ਆਪਣੇ YouTube channel ਖੇਤੀਬਾੜੀupdate ਉੱਪਰ ਸਾਰੇ ਕਿਸਾਨ ਭਰਾਵਾਂ ਦਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ ਆਪਣੀ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਆਪਾਂ ਪਿਛਲੇ ਕਈ ਦਿਨਾਂ ਤੋਂ ਬਾਸਮਤੀ ਦੇ ਰੇਟਾਂ ਦੀ ਅਪਡੇਟ ਤੁਹਾਨੂੰ ਦਿੰਦੇ ਰਹਿੰਦੇ ਹਾਂ ਵੀਡੀਓ ਰਾਹੀਂ, ਉਸੇ ਤਰ੍ਹਾਂ ਹੀ ਅੱਜ ਫੇਰ ਆਪਾਂ ਤੁਹਾਨੂੰ ਬਾਸਮਤੀ ਅਤੇ ਮੁੱਛਲ ਦੇ ਨਵੇਂ ਰੇਟਾਂ ਦੀ ਜਾਣਕਾਰੀ ਦੇਵਾਂਗੇ। ਉਸ ਤੋਂ ਪਹਿਲਾਂ ਕਿਸਾਨ ਭਰਾਵਾਂ ਨੂੰ ਆਪਾਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਜਿਹੜੇ ਵੀਰਾਂ ਨੇ ਹੁਣ ਤੱਕ ਬਾਸਮਤੀ ਦੀਆਂ ਕਿਸਮਾਂ ਵੇਚੀਆਂ ਨੇਗੀਆਂ ਜਾਂ ਮੁੱਛਲ ਦੀਆਂ ਕਿਸਮਾਂ ਵੇਚੀਆਂ ਨੇ ਮੰਡੀਆਂ ਦੇ ਵਿੱਚ, ਕਿਹੜਾ ਏਰੀਆ ਅਤੇ ਕਿੰਨਾ ਰੇਟ ਲੱਗਿਆ ਉਹਨਾਂ ਦਾ, ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝਾ ਕਰਿਓ ਤੁਸੀਂ, ਤਾਂ ਜੋ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਆਪਾਂ ਤਜਰਬਾ ਤੁਹਾਡਾ ਸਾਂਝਾ ਕਰ ਸਕੀਏ, ਹੋਰ ਕਿਸਾਨ ਭਰਾਵਾਂ ਦਾ ਫਾਇਦਾ ਹੋ ਸਕੇ ਇਹਦੇ ਨਾਲ। ਕਿਉਂਕਿ ਜਿਹੜੇ ਹੋਰ ਕਿਸਾਨ ਭਰਾ ਘਰ ਦੇ ਵਿੱਚ ਬਾਸਮਤੀ ਜਾਂ ਫਿਰ ਮੁੱਛਲ ਸਾਂਭੀ ਬੈਠੇ ਨੇ ਅਗੇਤੀ ਵੱਢੀ ਵੀ, ਕਿਉਂਕਿ ਉਹਦਾ ਰੇਟ ਘੱਟ ਚੱਲਦਾ ਸੀਗਾ ਤਾਂ ਉਹਨਾਂ ਨੇ ਸਾਂਭ ਲਈ ਸੀ, ਤਾਂ ਹੁਣ ਉਹ ਤੁਹਾਡੇ ਕਮੈਂਟਾਂ ਨੂੰ ਦੇਖਦੇ ਹੀ ਮੰਡੀ ਦੇ ਵਿੱਚ ਲਿਜਾ ਸਕਣ ਵੀ ਕਿੱਥੇ ਰੇਟ ਵੱਧ ਚੱਲਦਾ ਜਾਂ ਘੱਟ ਚੱਲਦਾ ਗਾ, ਉਹਨਾਂ ਦਾ ਫਾਇਦਾ ਹੋ ਸਕੇ ਇਹਦੇ ਨਾਲ, ਕਿਉਂਕਿ ਆਪਾਂ ਕਿਸਾਨ ਭਰਾ ਹੀ ਇੱਕ ਦੂਜੇ ਦੀ ਮਦਦ ਕਰ ਸਕਦੇ ਹੁੰਦੇ ਹਾਂ। ਆਪਣੀ ਵੀਡੀਓ ਚੰਗੀ ਲੱਗਦੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰਿਆ ਕਰੋ। ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਦੱਸਦੇ ਹਾਂ ਜਾਣਕਾਰੀ ਅੱਜ ਦੇ ਰੇਟਾਂ ਦੀ ਤੁਹਾਨੂੰ। ਜਿਵੇਂ ਕਿ ਸਭ ਤੋਂ ਪਹਿਲਾਂ ਆਪਾਂ 1509, 1718, 1401, 1847, 1885 ਦੇ ਰੇਟਾਂ ਦੀ ਗੱਲ ਕਰਾਂਗੇ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਹਰਿਆਣੇ ਦੀ ਟੋਹਾਣਾ ਮੰਡੀ ਦੀ ਗੱਲ ਕਰਦੇ ਹਾਂ। ਇੱਥੇ 1509 ਦਾ ਰੇਟ 2900 ਤੋਂ ਲੈ ਕੇ 3130 ਰੁਪਈਆਂ ਤੱਕ ਰਿਹਾ ਅਤੇ 1718 ਦਾ ਰੇਟ 3200 ਰੁਪਈਏ ਚੱਲ ਰਿਹਾ। ਕਰਨਾਲ ਮੰਡੀ ਦੇ ਵਿੱਚ 1509 ਦਾ ਰੇਟ 3140 ਰੁਪਈਏ ਵਿਕ ਰਿਹਾ। 1692 ਦਾ ਰੇਟ 3300 ਤੋਂ ਲੈ ਕੇ 3400 ਦੇ ਵਿਚਕਾਰ ਚੱਲ ਰਿਹਾ। ਇਸ ਤੋਂ ਅੱਗੇ ਚੀਕਾ ਮੰਡੀ ਦੇ ਵਿੱਚ 1509 ਦਾ ਰੇਟ 3300 ਤੋਂ ਲੈ ਕੇ 3400 ਰੁਪਏ ਪ੍ਰਤੀ ਕੁਇੰਟਲ ਚੱਲ ਰਿਹਾ ਅਤੇ 1718 ਦਾ ਰੇਟ 3300 ਰੁਪਏ ਪ੍ਰਤੀ ਕੁਇੰਟਲ ਚੱਲ ਰਿਹਾ। ਇਸ ਦੇ ਨਾਲ ਹੀ 1401 ਦਾ ਰੇਟ 3400 ਤੋਂ ਲੈ ਕੇ 3700 ਰੁਪਏ ਦੇ ਵਿਚਕਾਰ ਚੱਲ ਰਿਹਾ। ਜਾਖਲ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3000 ਰੁਪਏ ਤੱਕ, 1401 ਦਾ ਰੇਟ 3400 ਰੁਪਏ, 1847 ਦਾ ਰੇਟ 2600 ਰੁਪਏ, 1401 ਦਾ ਰੇਟ 3400 ਤੋਂ ਲੈ ਕੇ 3700 ਰੁਪਏ ਤੱਕ, 1692 ਦਾ 3300 ਰੁਪਏ। ਇਸ ਤੋਂ ਅੱਗੇ ਲਖੀਮਪੁਰ ਖੀਰੀ ਮੰਡੀ ਦੀ ਗੱਲ ਕਰਦੇ ਹਾਂ, ਉੱਥੇ 1509 ਦਾ ਰੇਟ 3000 ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। 1121 ਦਾ ਰੇਟ 3400 ਤੋਂ ਲੈ ਕੇ 3700 ਰੁਪਏ ਦੇ ਵਿਚਕਾਰ ਵਿਕ ਰਿਹਾ। 1401 ਦਾ ਰੇਟ 3500 ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। ਇਸ ਤੋਂ ਅੱਗੇ 1692 ਦਾ ਰੇਟ 3200 ਤੋਂ ਲੈ ਕੇ 3300 ਦੇ ਵਿਚਕਾਰ ਚੱਲ ਰਿਹਾ। ਇਸ ਤੋਂ ਅੱਗੇ ਰਤੀਆ ਮੰਡੀ ਦੀ ਗੱਲ ਕਰਦੇ ਹਾਂ, ਉੱਥੇ 1509 ਦਾ ਰੇਟ 2800 ਤੋਂ ਲੈ ਕੇ 3120 ਰੁਪਈਆਂ ਤੱਕ ਵਿਕ ਰਿਹਾ ਅਤੇ 1692 ਦਾ ਰੇਟ 3340 ਰੁਪਏ ਵਿਕ ਰਿਹਾ ਅਤੇ ਇਸ ਦੇ ਨਾਲ ਹੀ 1401 ਦਾ ਰੇਟ 3400 ਤੋਂ ਲੈ ਕੇ 3700 ਦੇ ਵਿਚਕਾਰ ਵਿਕ ਰਿਹਾ। ਪਾਤੜਾਂ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3140 ਰੁਪਈਆਂ ਤੱਕ ਵਿਕ ਰਿਹਾ। 1692 ਦਾ ਰੇਟ 3300 ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। ਇਸ ਦੇ ਨਾਲ ਹੀ 1401 ਦਾ ਰੇਟ 3300 ਤੋਂ ਲੈ ਕੇ 3500 ਦੇ ਵਿਚਕਾਰ ਵਿਕ ਰਿਹਾ।
ਇਸ ਤੋਂ ਅੱਗੇ ਸੁਨਾਮ ਮੰਡੀ ਦੀ ਗੱਲ ਕਰਦੇ ਹਾਂ, ਇੱਥੇ 1509 ਦਾ ਰੇਟ 3100 ਤੋਂ ਲੈ ਕੇ 3200 ਰੁਪਏ ਪ੍ਰਤੀ ਕੁਇੰਟਲ, 1692 3300 ਤੋਂ ਲੈ ਕੇ 3400 ਰੁਪਏ ਤੱਕ, 1718 ਦਾ ਰੇਟ 3400 ਰੁਪਏ ਤੋਂ ਲੈ ਕੇ 3450 ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। ਇਸ ਦੇ ਨਾਲ ਹੀ ਸੰਗਰੂਰ ਮੰਡੀ ਦੀ ਗੱਲ ਕਰਦੇ ਹਾਂ, ਇੱਥੇ 1509 ਦਾ ਰੇਟ 3000 ਤੋਂ ਲੈ ਕੇ 3200 ਰੁਪਏ ਤੱਕ ਵਿਕ ਰਿਹਾ ਅਤੇ 1692 ਦਾ ਰੇਟ 3200 ਰੁਪਏ ਅਤੇ 1718 ਦਾ ਰੇਟ 3100 ਤੋਂ ਲੈ ਕੇ 3400 ਰੁਪਏ ਤੱਕ ਵਿਕ ਰਿਹਾ। 1401 ਦਾ ਰੇਟ 3300 ਤੋਂ ਲੈ ਕੇ 3500 ਦੇ ਵਿਚਕਾਰ ਵਿਕ ਰਿਹਾ। ਇਸ ਤੋਂ ਅੱਗੇ ਨਾਭਾ ਮੰਡੀ ਦੇ ਵਿੱਚ 1509 ਦਾ ਰੇਟ 3055 ਤੋਂ ਲੈ ਕੇ 3100 ਰੁਪਏ ਤੱਕ ਵਿਕ ਰਿਹਾ। PB01 ਦਾ ਰੇਟ 3300 ਰੁਪਏ। ਇਸ ਦੇ ਨਾਲ ਹੀ ਸੁਪਰ 52 ਦਾ ਰੇਟ 3500 ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। ਇਸ ਤੋਂ ਅੱਗੇ 1885 ਦਾ ਰੇਟ 3300 ਰੁਪਏ। ਇਸ ਤੋਂ ਅੱਗੇ ਮੂਨਕ ਮੰਡੀ ਦੀ ਗੱਲ ਕਰਦੇ ਹਾਂ, ਇੱਥੇ 1401 ਦਾ ਰੇਟ 3300 ਤੋਂ ਲੈ ਕੇ 3500 ਦੇ ਵਿਚਕਾਰ, 1509 ਦਾ ਰੇਟ 3000 ਰੁਪਏ, 1718 ਦਾ ਰੇਟ 3200 ਰੁਪਏ, 1847 ਦਾ ਰੇਟ 2700 ਰੁਪਏ, PB01 ਦਾ ਰੇਟ 3300 ਰੁਪਏ ਅਤੇ 1885 ਦਾ ਰੇਟ 3200 ਤੋਂ ਲੈ ਕੇ 3400 ਦੇ ਵਿਚਕਾਰ ਵਿਕ ਰਿਹਾ। ਇਸ ਤੋਂ ਅੱਗੇ ਆਪਾਂ ਗਿੱਦੜਬਾਹਾ ਮੰਡੀ ਦੀ ਗੱਲ ਕਰਦੇ ਹਾਂ, ਇੱਥੇ 1509 ਦਾ ਰੇਟ 2900 ਤੋਂ ਲੈ ਕੇ 3150 ਰੁਪਈਆ ਤੱਕ, 1692 ਦਾ ਰੇਟ 3120 ਰੁਪਏ, 1847 ਦਾ ਰੇਟ 2600 ਤੋਂ ਲੈ ਕੇ 2900 ਰੁਪਏ ਤੱਕ, 1718 ਦਾ ਰੇਟ 3200 ਤੋਂ ਲੈ ਕੇ 3400 ਦੇ ਵਿਚਕਾਰ ਵਿਕ ਰਿਹਾ। ਇਸ ਤੋਂ ਅੱਗੇ ਸਮਾਣਾ ਮੰਡੀ ਦੀ ਗੱਲ ਕਰਦੇ ਹਾਂ, ਇੱਥੇ 1509 ਦਾ ਰੇਟ 3050 ਤੋਂ ਲੈ ਕੇ 3200 ਰੁਪਏ, 1718 ਦਾ ਰੇਟ 3400 ਰੁਪਏ, 1847 ਦਾ ਰੇਟ 2500 ਅਤੇ 1401 ਦਾ ਰੇਟ 3300 ਤੋਂ ਲੈ ਕੇ 3450 ਰੁਪਈਆਂ ਤੱਕ ਵਿਕ ਰਿਹਾ। ਇਹ ਸੀਗੇ ਅੱਜ ਦੇ ਪੰਜਾਬ ਤੇ ਹਰਿਆਣੇ ਦੀਆਂ ਮੰਡੀਆਂ ਦੇ ਰੇਟਾਂ ਦੀ ਨਵੀਂ ਅਪਡੇਟ। ਅਗਲੀ ਵੀਡੀਓ ਦੇ ਵਿੱਚ ਆਪਾਂ ਫੇਰ ਤੁਹਾਨੂੰ ਇਦਾਂ ਦੀ ਜਾਣਕਾਰੀ ਲੈ ਕੇ ਦੇਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਜਿਹੜੇ ਕਿਸਾਨ ਭਰਾਵਾਂ ਨੇ ਬਾਸਮਤੀ ਤੇ ਮੁੱਛਲ ਵੇਚੀ ਆ ਮੰਡੀਆਂ 'ਚ ਹੁਣ ਤੱਕ, ਉਹ ਆਪਣੇ ਨਾਲ ਕਮੈਂਟਾਂ ਦੇ ਵਿੱਚ ਰੇਟ ਆਪਦਾ ਜ਼ਰੂਰ ਸਾਂਝਾ ਕਰਿਓ ਅਤੇ ਏਰੀਏ ਦਾ ਨਾਮ ਜ਼ਰੂਰ ਦੱਸ ਦਿਓ। ਧੰਨਵਾਦ ਜੀ ਵੀਡੀਓ ਦੇਖਣ ਲਈ।